ਉੱਤੇ ਆ ਕੇ ਇਹ ਖੜ ਜਾਂਦਾ ਹੈਗਾ। ਨਹੀਂ ਕਰਨ ਦਿੰਦਾ ਕੋਈ।
ਕਾਹਦੇ ਪਿੱਛੇ ਜੀਦੀ ਜਾਂਦੇ ਹੋ ਯਾਰ ਤੁਸੀਂ, ਹੈਂ? ਜੇ ਵਗ ਜਾਂਦੀ ਫੇਰ ਕੀ ਫਰਕ ਪੈਂਦਾ ਸੀ?
ਬਸ ਜਦੋਂ ਮੈਂ ਜਵਾਬ ਦੇ ਹੀ ਦਿੱਤਾ ਤਾਂ ਦੇਤਾ।
ਹੋਰ ਕੋਈ ਪਰਿਵਾਰ ਦੇ ਵਿੱਚ ਘਰੇ ਹੈ ਨਹੀਂ ਤੈਂ ਜਵਾਬ ਦੇਤਾ। ਉਹ ਪੈਸੇ ਤਾਂ ਇਹਨਾਂ ਨਹੀਂ ਲਾਉਣੇ ਸੀਗੇ।
ਉਹ ਗੱਲ ਸੁਣ ਲੈ ਬਾਪੂ, ਤੂੰ ਮੇਰਾ ਸਕਾ ਬਾਪੂ ਹੈ?
ਨਾਲੇ ਤਾਂ ਤੂੰ ਮੈਨੂੰ ਬਾਪੂ ਕਹਿਣਾ, ਨਾਲੇ ਕਹਿੰਦਾ ਸਕਾ ਬਾਪੂ ਹੈ। ਉਹ ਸ਼ਰਮ ਕਰ ਕੁਛ।
ਉਹ ਫਿਰ ਸ਼ਰੀਕ ਕਹਿ ਦਿਆ ਕਰੂੰਗਾ, ਸ਼ਰੀਕ ਕਹਿ ਦਿਆ ਕਰਾਂ।
ਤਾਇਆ ਕਹੇ ਜੇ ਬਾਪੂ ਨਹੀਂ ਕਹਿਣਾ।
ਜੋ ਮਰਜ਼ੀ ਲਾ ਲਾ, ਵਿਆਹ ਨਾ ਤੇਰੀ ਰਿਸ਼ਤੇਦਾਰੀ 'ਚ ਹੈ, ਸਾਡੀ ਰਿਸ਼ਤੇਦਾਰੀ 'ਚ ਨਹੀਂ ਹੈਗਾ।
ਇਹ ਤੂੰ ਸਮਝਦਾ, ਅਸੀਂ ਨਹੀਂ ਸਮਝਦੇ ਤੇਰੀ ਮੇਰੀ। ਅਸੀਂ ਤਾਂ ਸਮਝਦੇ ਹਾਂ ਤੂੰ ਵੀ ਸਾਡਾ ਹੈ ਤੇ ਰਿਸ਼ਤੇਦਾਰੀ ਵੀ ਤੁਹਾਡੀ ਹੈ, ਐਂ ਸਮਝਦੇ ਹਾਂ ਅਸੀਂ।
ਓਏ ਤੂੰ ਮੈਨੂੰ ਆਪਦਾ ਕਿੱਥੇ ਸਮਝਦਾ ਹੈ? ਜੇ ਤੂੰ ਮੈਨੂੰ ਆਪਦਾ ਸਮਝਦਾ ਹੁੰਦਾ, ਆ ਕੰਮਾਂ 'ਚ ਹੀ ਨਾ ਵੜਦਾ ਮੈਂ।
ਜੇ ਕੁਛ ਘੋਲ ਕੇ ਚੀਜ਼ ਪਿਉਣ ਵਾਲੀ ਹੁੰਦੀ ਨਾ ਵੀ ਤੂੰ ਸਮਝ ਜਾਂਦਾ, ਤੈਨੂੰ ਪਿਆ ਦਿੰਦੇ। ਖਬਰ ਹੈ ਤੇਰੇ ਦਿਮਾਗ ਨੂੰ ਕੀ ਹੋਇਆ ਇਹ ਜਾਂ।
ਉਹ ਘੋਲ ਕੇ ਨਾ ਇਹਨੂੰ ਪਿਆ ਦੇ, ਨਾਲੇ ਆਪ ਪੀ ਲੈ।